ਫੇਰ ਬਦਲ, ਫੇਰ ਬਦਲ, ਤੀਜੇ ਰਾਉਂਡ ਦੇ ਵਿੱਚ ਫੇਰ ਬਦਲ।
ਜ਼ਿਮਨੀ ਚੋਣ 'ਚ ਪੂਰਾ ਜ਼ੋਰ ਲਗਾਇਆ ਜੀ।
ਸੁਖਵਿੰਦਰ ਕੌਰ ਦਾ ਮਾਰਜਨ ਮਹਿਜ਼ 374 ਰਹਿ ਗਿਆ। 1480 ਵੋਟਾਂ ਦੇ ਨਾਲ ਦੂਜੇ ਰਾਉਂਡ ਦੇ ਵਿੱਚ ਸੁਖਵਿੰਦਰ ਕੌਰ ਅੱਗੇ ਚੱਲ ਰਹੇ ਸੀਗੇ। ਇੱਕ ਵਾਰ ਫਿਰ ਬਾਜ਼ੀ ਪਲਟਦੀ ਨਜ਼ਰ ਆ ਰਹੀ ਹੈ। ਤੀਜੇ ਰਾਉਂਡ ਦੇ ਵਿੱਚ ਸੁਖਵਿੰਦਰ ਕੌਰ ਅੱਗੇ ਤਾਂ ਚੱਲ ਰਹੇ ਨੇ, ਪਰ 7348 ਵੋਟਾਂ ਹਾਸਲ ਹੋਈਆਂ ਨੇ ਸੁਖਵਿੰਦਰ ਕੌਰ ਨੂੰ। ਹੁਣ ਜਿਹੜਾ ਹਰਮੀਤ ਸਿੰਘ ਸੰਧੂ ਦੇ ਨਾਲ ਮਾਰਜਨ ਹੈ, ਉਹ ਰਹਿ ਗਿਆ ਸਿਰਫ 374 ਵੋਟਾਂ ਦਾ। 3900 6974 ਵੋਟਾਂ ਹਾਸਲ ਹੋਈਆਂ ਨੇ ਹਰਮੀਤ ਸੰਧੂ ਨੂੰ। ਬਹੁਤ ਵੱਡਾ ਫੇਰ ਬਦਲ, ਬਹੁਤ ਵੱਡਾ ਫੇਰ ਬਦਲ ਇੱਥੇ ਨਜ਼ਰ ਆ ਰਿਹਾ ਹੈ। ਤੀਜੇ ਰਾਉਂਡ ਦੇ ਵਿੱਚ ਮਾਰਜਨ ਸੁਖਵਿੰਦਰ ਕੌਰ ਦਾ ਘਟ ਗਿਆ। ਪਹਿਲੇ ਦੋ ਰਾਉਂਡਸ ਦੇ ਵਿੱਚ ਸੁਖਵਿੰਦਰ ਕੌਰ ਅੱਗੇ ਚੱਲ ਰਹੇ ਸੀਗੇ। ਪਹਿਲੇ ਰਾਉਂਡ ਦੇ ਵਿੱਚ ਮਾਰਜਨ 625 ਸੀਗਾ ਹਰਮੀਤ ਸੰਧੂ ਦੇ ਨਾਲ, ਦੂਜੇ ਰਾਉਂਡ ਦੇ ਵਿੱਚ ਮਾਰਜਨ 1480 ਵੋਟਾਂ ਦਾ ਹੋ ਗਿਆ ਹੁਣ। ਪਰ ਤੀਜੇ ਰਾਉਂਡ ਦੇ ਵਿੱਚ ਸੁਖਵਿੰਦਰ ਕੌਰ ਅੱਗੇ ਤਾਂ ਚੱਲ ਰਹੇ ਨੇ, ਪਰ ਮਾਰਜਨ ਘਟ ਗਿਆ, ਲੀਡ ਘਟ ਗਈ ਹੈ। 1480 ਵੋਟਾਂ ਦਾ ਜਿਹੜਾ ਮਾਰਜਨ ਸੀਗਾ, ਉਹ ਰਹਿ ਗਿਆ ਮਹਿਜ਼ 374 ਵੋਟਾਂ ਦਾ। ਇਸ ਵੇਲੇ ਸੁਖਵਿੰਦਰ ਕੌਰ ਨੂੰ 7348 ਵੋਟਾਂ ਹਾਸਲ ਹੋਈਆਂ ਨੇ ਔਰ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਹਰਮੀਤ ਸੰਧੂ ਨੂੰ 6974 ਵੋਟਾਂ ਹਾਸਲ ਹੋਈਆਂ ਨੇ। ਲੀਡ ਸਿਰਫ ਸਿਰਫ 374। ਇੱਕੋ ਦਮ ਹਰਮੀਤ ਸੰਧੂ ਨੇ ਸਪੀਡ ਫੜੀ ਹੈ। ਇੱਕੋ ਦਮ ਤੀਜੇ ਰਾਉਂਡ ਦੇ ਵਿੱਚ ਹਰਮੀਤ ਸੰਧੂ ਅੱਗੇ ਆਏ ਨੇ। ਬਹੁਤ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ, ਬਹੁਤ ਉਤਾਰ ਚੜ੍ਹਾਅ ਦੇਖਣ ਨੂੰ ਮਿਲ ਰਿਹਾ ਹੈ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਨਤੀਜਿਆਂ ਦੇ ਵਿੱਚ। ਕੁਝ ਵੀ ਹੋ ਸਕਦਾ ਚੌਥੇ ਰਾਉਂਡ ਦੇ ਵਿੱਚ ਹੁਣ, ਕਿਉਂਕਿ ਲੀਡ ਘਟ ਗਈ ਹੈ। ਫਿਲਹਾਲ ਸੁਖਵਿੰਦਰ ਕੌਰ ਅੱਗੇ ਤਾਂ ਚੱਲ ਰਹੇ ਨੇ। ਤੀਜੇ ਰਾਉਂਡ ਦੇ ਵਿੱਚ ਵੀ ਸੁਖਵਿੰਦਰ ਕੌਰ ਨੂੰ ਲੀਡ ਮਿਲੀ ਹੋਈ ਹੈ, ਬਟ ਹਰਮੀਤ ਸੰਧੂ ਪਿੱਛੇ ਹੋ ਗਏ ਨੇ। ਪਿੱਛੇ ਜ਼ਰੂਰ ਨੇ, ਪਰ ਉਹਨਾਂ ਦਾ ਜਿਹੜਾ ਡਿਸਟੈਂਸ ਹੈ, ਮਾਰਜਨ ਹੈ, ਉਹ ਘਟਾ ਲਿਆ। ਸਪੀਡ ਫੜੀ, ਡਿਸਟੈਂਸ ਘਟਾ ਲਿਆ। ਪਹਿਲਾਂ ਡਿਸਟੈਂਸ ਇੰਨਾ ਸੀਗਾ, ਹੁਣ ਡਿਸਟੈਂਸ ਇੰਨਾ ਰਹਿ ਗਿਆ। ਜੇ ਤੁਹਾਨੂੰ ਮੈਂ ਇਦਾਂ ਸਮਝਾਵਾਂ, ਪਹਿਲਾਂ ਇਦਾਂ ਸੀਗਾ, 1480 ਵੋਟਾਂ ਦਾ ਮਾਰਜਨ ਸੀਗਾ, ਹੁਣ 374 ਵੋਟਾਂ ਦਾ ਮਾਰਜਨ ਰਹਿ ਗਿਆ। ਚੌਥੇ ਰਾਉਂਡ ਦੇ ਵਿੱਚ ਕੀ ਹੋਏਗਾ? ਬਹੁਤ ਵੱਡਾ ਫੇਰ ਬਦਲ, ਬਹੁਤ ਵੱਡੀ ਸਪੀਡ ਜਿਹੜੀ ਹੈ ਉਹ ਹਰਮੀਤ ਸੰਧੂ ਨੇ ਤੀਜੇ ਰਾਉਂਡ ਦੇ ਵਿੱਚ ਫੜੀ ਹੈ। ਅਰਸ਼, ਇਹ ਕੀ ਹੋ ਗਿਆ? ਮਾਰਜਨ ਘਟ ਗਿਆ। ਹਰਮੀਤ ਸੰਧੂ ਪਿੱਛੇ ਤਾਂ ਚੱਲ ਰਹੇ ਨੇ, ਪਰ ਮਾਰਜਨ ਘਟ ਗਿਆ।
ਚੱਲ ਰਹੇ ਨੇ, ਪਰ ਮਾਰਜਨ ਘਟ ਗਿਆ।
ਬਿਲਕੁਲ।